ਅੱਜ ਦੇ ਯੁੱਗ 'ਚ ਨਾ ਕੋਈ ਬੁੜੀ ਕੰਮ ਕਰਦੀ ਹੈ, ਨਾ ਕੋਈ ਬੰਦਾ ਕੰਮ ਕਰਦਾ ਹੈ। ਬੁੜੀਆਂ ਦੇ ਸਿਰ ਤੇ ਟੋਕਰਾ ਹੋਣਾ 20 ਕਿਲੋ ਦਾ। ਅੱਛਾ। ਵਿੱਚ ਇੱਕ ਲੱਸੀ ਦਾ ਹੋਣਾ ਕੁੱਜਾ, ਵਿੱਚ ਰੋਟੀਆਂ ਹੋਣੀਆਂ 15-15 ਬੰਦਿਆਂ ਦੀਆਂ। ਉਹਨਾਂ ਨੇ ਲੈ ਕੇ ਹਿਸਾਬ ਲਓ 3-3 ਮੀਲ ਤੁਰੀਆਂ ਜਾਣੀਆਂ। ਉਧਰੋਂ ਬੁੜਿਆਂ ਨੇ ਵੱਢ ਕੇ ਚਰੀ ਦੀ ਪੰਡ ਬੁੜੀਆਂ ਦੇ ਸਿਰ ਤੇ ਫੇਰ ਧਰ ਦੇਣੀ। ਅੱਛਾ। ਘਰੇ ਆ ਕੇ ਸਿੱਟਣੀ ਉਹਨਾਂ ਨੇ। ਅੱਛਾ। ਫੇਰ ਉਹਨਾਂ ਨੇ ਆ ਕੇ ਆਪਦਾ ਕੰਮ ਕਰਨਾ। ਤੇ ਉਸ ਟਾਈਮ ਦੇ ਵਿੱਚ ਜਿਹੜੇ ਅੱਜ ਦਾ ਯੁੱਗ ਹੈ, ਅੱਜ ਦਾ ਯੁੱਗ ਵਿਹਲੜ।
ਵਿਹਲੜ, ਸਹੀ ਗੱਲ।
ਵਿਹਲੜ, ਕੱਲੇ ਮੋਬਾਈਲ ਤੱਕ ਸੀਮਤ ਹੈ ਸੀ। ਜੀ। ਕੰਮ ਸਾਨੂੰ ਭਾਵੇਂ ਜਮਾਂ ਨਾ ਹੋਵੇ। ਅੱਜ ਕੱਲ੍ਹ ਜਿਹੜੇ ਘਰਾਂ ਦੇ ਵਿੱਚ ਕਾਟੋ ਕਲੇਸ਼ ਹੈ, ਉਹ ਸਿਸਟਮ ਹੀ ਕੰਮ ਦਾ ਹੈ ਵੀ ਸਾਨੂੰ ਕੰਮ ਨਾ ਕਹੇ ਕੋਈ, ਕੰਮ ਤੋਂ ਬਿਨਾਂ ਅਸੀਂ ਬੈਠੇ ਰਹੀਏ, ਸਾਨੂੰ ਚੰਗਾ ਸਾਨੂੰ ਖਾਣ ਨੂੰ ਮਿਲੇ, ਚੰਗੀਆਂ ਸਾਨੂੰ ਫੈਸਿਲਿਟੀਆਂ ਮਿਲਣ, ਚੰਗੇ ਸਾਡੇ ਕੋਲੇ ਮੋਬਾਈਲ ਹੋਣ, ਚੰਗੇ ਏਸੀਆਂ 'ਚ ਬੈਠੇ ਹੋਈਏ, ਕੰਮ ਨਾ ਅਸੀਂ ਕਰਨਾ ਹੋਵੇ।
ਰੌਲੇ ਵੱਧ ਗਏ ਬਾਈ।
ਹਾਂ, ਰੌਲੇ ਵੱਧ ਗਏ ਜੀ। ਜਿਹੜੇ ਆਮ ਹੁਣ ਆਹ ਤਲਾਕਾਂ ਦੇ ਸਿਸਟਮ ਚੱਲ ਪਏ, ਕੱਲੇ ਕੰਮ ਦੇ।
ਕੰਮ ਕਰਕੇ।
ਕੰਮ ਕਰਕੇ ਹੈ। ਕੰਮ ਕਰਕੇ ਕੋਈ ਵੀ ਰਾਜੀ ਨਹੀਂ।
ਵਿਹਲਪੁਣਾ ਕਰਕੇ।
ਹਾਂ, ਨਾ ਕੋਈ ਬੰਦਾ ਕੰਮ ਕਰਕੇ ਰਾਜੀ ਹੈ, ਨਾ ਕੋਈ ਬੁੜੀ ਕੰਮ ਕਰਕੇ ਰਾਜੀ ਹੈ। ਠੀਕ ਹੈ।
ਪਹਿਲਾਂ ਤਾਂ ਇਹੋ ਜਿਹਾ ਕੁਝ
ਨਾ ਜੀ ਨਾ। ਪਹਿਲਾਂ ਮੈਂ ਤੁਹਾਨੂੰ ਦੱਸਦਾ ਜੀ, ਸੰਨ 78, 79, ਮੈਂ 80 ਦੇ ਵਿੱਚ ਮੈਂ ਮੈਟ੍ਰਿਕ ਪਾਸ ਕਰੀ ਹੈ। ਅੱਛਾ। ਉਦੋਂ ਪਹਿਲਾਂ 1963 ਜੀ।
ਕਿਹੜੇ ਸੰਨ ਦਾ?
ਅੱਛਾ। 1963 ਦੀ ਡੇਟ ਆਫ ਬਰਥ ਹੈ।
ਠੀਕ ਹੈ।
ਤੇ 80 ਦੇ ਵਿੱਚ ਮੈਟ੍ਰਿਕ ਕਰੀ ਹੈ ਮੈਂ। 78, 79 ਦੇ ਵਿੱਚ ਅਸੀਂ ਬਾਸਕਟਬਾਲ ਖੇਡਦੇ ਰਹੇ, ਇੰਟਰਨੈਸ਼ਨਲ ਖਿਡਾਰੀ ਹਾਂ ਬਾਸਕਟਬਾਲ ਦਾ ਮੈਂ। ਅੱਛਾ। ਤੁਸੀਂ ਮੰਨਣਾ ਨਹੀਂ ਵੀ 5-5 ਕਿਲੋਮੀਟਰ, 7-7 ਕਿਲੋਮੀਟਰ ਮਾਸਟਰ ਡੰਡਾ ਲੈ ਕੇ ਮਗਰ ਹੁੰਦੇ ਸੀ, ਭਜਾਈ ਜਾਣਾ ਉਹਨਾਂ ਨੇ।
ਅੱਜ ਕੱਲ੍ਹ ਕੁੱਟਦੇ ਨਹੀਂ ਬਾਈ ਜੀ?
ਹਾਂ, ਅੱਜ ਕੱਲ੍ਹ ਕੋਈ ਨਹੀਂ ਕੁੱਟਦਾ। ਅੱਜ ਕੱਲ੍ਹ ਤਾਂ ਜੇ ਮਾੜਾ ਜਿਹਾ, ਅੱਜ ਦੇ ਯੁੱਗ 'ਚ ਨਾ ਕੋਈ ਬੁੜੀ ਕੰਮ ਕਰਦੀ ਹੈ, ਨਾ ਕੋਈ ਬੰਦਾ ਕੰਮ ਕਰਦਾ ਹੈ। ਬੁੜੀਆਂ ਦੇ ਸਿਰ ਤੇ ਟੋਕਰਾ ਹੋਣਾ 20 ਕਿਲੋ ਦਾ। ਅੱਛਾ। ਵਿੱਚ ਇੱਕ ਲੱਸੀ ਦਾ ਹੋਣਾ।